ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਅੱਜ ਮੋਗਾ ਦੇ ਕਸਬਾ ਕੋਟ ਈਸੇ ਖਾਂ ਵਿਖੇ ਪਹੁੰਚ ਕੇ ਹਮਲਾਵਰਾਂ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ ਡਾਕਟਰ ਅਨਿਲ ਕੰਬੋਜ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਵਾਇਆ ਤੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਹਮਲਾਵਰਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ।
ਡਾਕਟਰ ਅਨਿਲ ਕੰਬੋਜ ਜੀ ਇੱਕ ਬਹੁਤ ਡੈਡੀਕੇਟਡ ਡਾਕਟਰ ਹੈ ਔਰ ਕੋਟ ਈਸੇ ਖਾਂ 'ਚ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਜਿਹੜਾ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ, ਉਹਨਾਂ ਦੀ ਡਾਟਰ ਇਨ ਲਾ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਅਤੇ ਉਹ ਵੈਸੇ ਮਤਲਬ ਸਾਡੇ ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਸੀ, but that is beside the point. But ਇੱਕ ਐਜ਼ ਏ ਡਾਕਟਰ ਉਹ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ ਅਤੇ ਬੜੀ ਮਤਲਬ ਇੱਕ ਬਹੁਤ ਜ਼ਿਆਦਾ ਟਰੈਜਿਕ ਔਰ ਮੰਦਭਾਗੀ ਔਰ ਅਨਫੋਰਚੂਨੇਟ ਜਿਹੜੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਗਰਭ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਹੈ, ਜਿਹੜਾ ਕਿ ਕੋਈ ਇਨਸਾਨੀਅਤ ਤੋਂ ਗਿਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਉਣ ਆਉਂਦੇ ਹੋ, ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ। ਉਹਨਾਂ ਨੇ ਧੋਖੇ ਨਾਲ ਗੋਲੀ ਮਾਰੀ ਹੈ ਔਰ ਉਹਨਾਂ ਦੀ ਜਿਹੜੀ ਹੈਗੀ ਆ ਬੜੀ ਕ੍ਰਿਟੀਕਲ ਇੰਜਰੀ ਹੋਈ ਹੈ। ਇਸ ਵੇਲੇ ਉਹ ਆਪਣੀ ਜਿਹੜੀ ਹੈਗੀ ਆ ICU ਦੇ ਵਿੱਚ ਜਿਹੜੀ ਹੈਗੀ ਆ ਬੜੇ ਕ੍ਰਿਟੀਕਲ ਕੰਡੀਸ਼ਨ 'ਚ ਇੱਥੇ ਪਹੁੰਚੇ ਆ, ਬਟ ਵਾਹਿਗੁਰੂ ਦੀ ਕਿਰਪਾ ਹੋਈ ਕਿ ਠੀਕ ਠਾਕ ਪਹੁੰਚ ਗਏ ਸਾਹ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਆ ਬੈਸਟ ਪੋਸੀਬਲ ਟਰੀਟਮੈਂਟ ਦੇ ਰਹੇ ਆ। ਇਹ ਉਹਨਾਂ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ। ਔਰ ਮੈਂ ਜਿਹੜੇ ਨੌਜਵਾਨ ਆ ਜਿਹੜੇ ਗੁੰਮਰਾਹ ਹੋਏ ਆ, ਜਿਨ੍ਹਾਂ ਨੂੰ ਕੋਈ ਨਾ ਕੋਈ ਗਲਤਫਹਿਮੀ ਹੈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਪੁਲਿਸ ਹੈ ਔਰ ਜਿਹੜੀ ਭਗਵੰਤ ਮਾਨ ਗੌਰਮੈਂਟ ਹੈ, ਸਾਡੀ ਇਹ ਕਮਿਟਮੈਂਟ ਹੈ ਕਿ ਅਸੀਂ ਜਿਹੜਾ ਹੈਗਾ ਚਾਹੇ ਉਹ ਮਤਲਬ ਗੈਂਗਸਟਰ ਹੋਣ, ਚਾਹੇ ਜਿਹੜੇ ਆਪਣੇ ਨਸ਼ੇ ਦੇ ਵਪਾਰੀ ਹੋਣ, ਉਹਨਾਂ ਨੂੰ ਇਹ ਐਡਵਾਈਸ, ਸਲਾਹ ਵੀ ਹੈ, ਮਸ਼ਵਰਾ ਵੀ ਹੈ ਔਰ ਵਾਰਨਿੰਗ ਵੀ ਹੈ ਕਿ ਉਹ ਜਿੱਥੇ ਮਰਜ਼ੀ ਛੁਪ ਜਾਣ, ਉਹਨਾਂ ਨੂੰ ਲੱਭ ਲਾਂਗੇ, ਉਹਨਾਂ ਨੂੰ ਛੱਡਾਂਗੇ ਨਹੀਂ ਅਸੀਂ। ਔਰ ਅਸੀਂ ਪੰਜਾਬ ਦੇ ਜਿਹੜੇ ਮਤਲਬ ਉਹਨਾਂ ਨੂੰ ਪੰਜਾਬ ਨੂੰ ਬਰਬਾਦ ਕਰਨ ਦੀ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਅਸੀਂ ਇਜਾਜ਼ਤ ਨਹੀਂ ਦਿਆਂਗੇ ਔਰ ਉਹਨਾਂ ਨੂੰ ਲੱਭਾਂਗੇ ਔਰ ਇਹੋ ਜਿਹੀ ਸਜ਼ਾ ਦਿਆਂਗੇ ਕਿ ਮਤਲਬ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ।
ਸਰ, ਪਰਿਵਾਰ ਨਾਲ ਗੱਲ ਹੋਈ ਸਰ, ਕੀ ਕਹਿੰਦੇ ਪਰਿਵਾਰ ਦੀ ਕੀ ਮੰਗ ਹੈ?
ਪਰਿਵਾਰ ਇੱਥੇ ਹੈਗਾ ਜੀ, ਪਰਿਵਾਰ ਸਦਮੇ ਵਿੱਚ ਹੈ ਇਸ ਵੇਲੇ। ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੂੰ ਇੰਸ਼ੋਰੈਂਸ ਦਿੱਤੀ ਹੈ। ਮੇਰੇ ਨਾਲ ਮੇਰੇ ਜਿਹੜੇ ਭਰਾ ਹੈਗੇ ਆ ਜੀ ਦਵਿੰਦਰਜੀਤ ਜੀ ਔਰ ਡਾਕਟਰ ਅਮਨ ਵੀ ਔਰ ਸਾਰੇ ਜਣੇ ਅਸੀਂ ਤੁਹਾਡੇ ਡਿਪਟੀ ਕਮਿਸ਼ਨਰ, SSP, ਸਾਰੇ ਜਿੰਨੇ ਵੀ ਅਸੀਂ ਸਾਰੇ ਜਿਹੜੇ ਹੈਗੇ ਆ, ਅਸੀਂ ਉਹਨਾਂ ਪਰਿਵਾਰ ਦੇ ਨਾਲ ਖੜ੍ਹੇ ਆ ਔਰ ਸਾਡੀ ਸਾਰੀ ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ। ਅਸੀਂ ਉਹਨਾਂ ਨੂੰ ਭਰੋਸਾ ਵੀ ਦਵਾਇਆ, ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ, ਮੈਡੀਕਲ ਟਰੀਟਮੈਂਟ ਵੀ ਬੈਸਟ ਪੋਸੀਬਲ ਦੇ ਰਹੇ ਹਾਂ ਔਰ ਉਹਨਾਂ ਦਾ ਜਿਹੜਾ ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ ਔਰ ਉਹਨਾਂ ਨੂੰ ਇਹ ਵੀ ਯਕੀਨ ਦਵਾਇਆ ਕਿ ਸਾਡੀ ਜਿਹੜੀ ਸਰਕਾਰ ਹੈ, ਜਿਹੜੀ ਮਾਨ ਗੌਰਮੈਂਟ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਦੋਸ਼ੀਆਂ ਨੂੰ ਬਖਸ਼ੇਗੀ ਨਹੀਂ। ਉਹਨਾਂ ਨੂੰ ਜਿਹੜਾ ਉਹਨਾਂ ਦਾ ਲੌਜੀਕਲ ਐਂਡ ਤੱਕ ਜਿਹੜਾ ਉਹਨਾਂ ਨੂੰ they will be brought to justice. ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ ਔਰ ਕੋਰਟ ਕਚਹਿਰੀ ਦੇ ਥਰੂ ਵੀ।
ਹਾਂ, ਸਖਤ ਤੋਂ ਸਖਤ ਸਜ਼ਾ ਦੇ ਕੇ ਉਹਨਾਂ ਨੂੰ ਐਗਜ਼ਾਮਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਤਾਂ ਕਿ ਅੱਗੇ ਤੋਂ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਲੱਗੇ ਕਿਸੇ ਦੇ ਬੰਦੇ ਦੀ ਵੀ ਰੂਹ ਕੰਬੇ। ਔਰ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਚਾਹੇ ਇਹ ਨਸ਼ਾ ਤਸਕਰੀ ਹੈ, ਚਾਹੇ ਇਹ ਗੈਂਗਸਟਰ ਹੈ, ਇਹ ਰਸਤਾ ਛੱਡ ਕੇ ਮੇਨ ਸਟ੍ਰੀਮ ਤੇ ਆਓ। ਭਗਵੰਤ ਮਾਨ ਗੌਰਮੈਂਟ ਜਿਹੜੀ ਹੈਗੀ ਆ, ਉਹ ਲੋਕ ਬੱਚਿਆਂ ਵਾਸਤੇ, ਵਧੀਆ ਰੋਜ਼ਗਾਰ ਵਾਸਤੇ ਔਰ ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ। ਅਸੀਂ ਪੰਜਾਬ ਨੂੰ ਜਿਹੜਾ ਹੈਗਾ ਉਹ ਇਸ ਰਾਹ ਤੇ ਨਹੀਂ ਜਾਣ ਦਿਆਂਗੇ, ਅਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ।
ਪੁਲਿਸ ਨਾਲ ਗੱਲ ਹੋਈ ਸਰ, ਕੀ ਕਾਰਨ ਕੀ ਰਿਹਾ, ਕੀ ਸਾਹਮਣੇ ਆਇਆ ਹੈ ਸਰ?
ਦੇਖੋ, ਇਹ ਸਾਰੀ ਜਿਹੜੀ ਪੁਲਿਸ ਦੀ ਇਸ ਵੇਲੇ ਇਨਵੈਸਟੀਗੇਸ਼ਨ ਚੱਲਦੀ ਹੈ, ਇਸ ਵੇਲੇ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ। ਕਾਰਨ ਜੋ ਮਰਜ਼ੀ ਹੋਵੇ ਜੀ, there can not be any justification. ਕਾਰਜ ਕੁਝ ਵੀ ਹੋਵੇ, ਕਿਸੇ ਕੋਲ ਕੋਈ ਹਿੰਮਤ ਨਹੀਂ ਹੈ ਜੀ ਉਹ ਜਾ ਕੇ ਮਰੀਜ਼ ਬਣ ਕੇ ਜਾਵੇ ਤੇ ਕਿਸੇ ਨੂੰ ਗੋਲੀ ਮਾਰ ਦੇ ਜਾਂ ਵੈਸੇ ਵੀ ਕਿਸੇ ਨੂੰ ਗੋਲੀ ਮਾਰ ਦੇ। ਤੁਹਾਡੇ ਕੋਲੇ ਕਿਸੇ ਨੂੰ ਵੀ ਕੋਈ ਗੱਲਬਾਤ ਹੋਵੇ, ਕਾਰਨ ਇਹਦੇ 'ਚ ਕੋਈ ਜਸਟੀਫਿਕੇਸ਼ਨ ਨਹੀਂ ਹੈ, ਕੋਈ ਕਾਰਨ ਨਹੀਂ ਹੈ ਜੀ। ਉਹਨਾਂ ਨੂੰ ਜਿਹੜੇ ਬੰਦਿਆਂ ਨੇ ਜਿਨ੍ਹਾਂ ਨੇ ਘਿਨਾਉਣੀ ਹਰਕਤ ਨੂੰ ਕੀਤੀ ਹੈ, ਸਜ਼ਾ ਮਿਲੇਗੀ, ਸਖਤ ਸਜ਼ਾ ਮਿਲੇਗੀ, ਐਗਜ਼ਾਮਪਲਰੀ ਸਜ਼ਾ ਮਿਲੇਗੀ।
ਬੇਟੀ ਪਹੁੰਚ ਗਈ ਸਰ ਇਹਨਾਂ ਦੀ?
ਮੰਤਰੀ ਸਾਹਿਬ, ਪਹਿਲਾਂ ਵੀ।
ਹਾਂਜੀ, ਆ ਗਏ ਸਾਰੇ, ਸਾਰਾ ਪਰਿਵਾਰ ਇੱਥੇ ਹੈ ਜੀ।
ਕੀ ਕਹਿਣਾ ਕੀ ਹੈ ਬੇਟੀ ਦਾ ਜੀ ਤੁਹਾਨੂੰ?
ਸਾਰੀ ਬੇਟੀ, ਦੇਖੋ, ਇੱਕ ਬੇਟੀ ਆ ਜਿਹੜੀ, ਚਾਹੇ ਉਹਨਾਂ ਦੀ ਬੇਟੀ ਹੈ, ਡਾਟਰ ਇਨ ਲਾ ਆ, ਬੇਟਾ ਆ, ਉਹਨਾਂ ਦਾ ਸਾਰਾ ਪਰਿਵਾਰ ਹੈ। ਉਹਨਾਂ ਦੀ ਤਾਂ ਇਸ ਵੇਲੇ ਇਹੀ ਹੈ ਪ੍ਰੇਅਰ ਹੈ, ਵਿਚਾਰੇ ਕਰਦੇ ਆ। ਉਹਨਾਂ ਨੇ ਪਰਿਵਾਰ ਦਾ ਤਾਂ ਇਹੀ ਹੈ ਨਾ ਜੀ ਕਿ ਕੋਈ ਇਲਾਜ ਵਿੱਚ ਕਮੀ ਨਾ ਰਹਿ ਜੇ, ਵੀ ਜੋ ਵੀ ਕਰ ਸਕਦੇ ਆਪਾਂ ਇਹਨਾਂ ਦੀ ਇਸ ਵੇਲੇ ਇੱਕੋ ਇੱਕ ਸਾਡੇ ਵਾਸਤੇ ਇੱਕੋ ਹੀ ਗੱਲ ਹੈ ਵੀ ਜਾਨ ਬਚਾਉਣੀ ਆਪਾਂ।
ਤਾਨੀਆ ਦੇ ਪਿਤਾ ਨੂੰ 2022 ਦੇ ਵਿੱਚ ਥ੍ਰੈਟ ਕਾਲ ਵੀ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਸੀ ਅਤੇ 2025 ਵਿੱਚ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਸੀ। Bureau report, Jagbani TV.